ਇੱਕ ਮਿੰਟ ਵੀਰੇ ਯਾਰ।
ਝਗੜਾ ਜੀ ਕਿਹੜਾ ਹੋਇਆਗਾ, ਉਹ ਸੂਏ 'ਚ ਪਾਣੀ ਵੱਢਦੇ ਸੀ। ਅਸੀਂ ਕਹਿੰਦੇ ਵੀ ਸੂਏ 'ਚ ਪਾਣੀ ਵੱਢੋ ਨਾ, ਵੀ ਕਿਹੜਾ ਪਾਣੀ ਮਗਰਲਾ ਆਉਂਦਾ ਆਈ ਜਾਣ ਦਿਓ। ਖੇਤਾਂ ਦਾ ਪਾਣੀ ਮਗਰੋਂ ਨਾ ਤੋੜਤੀ ਕੱਛੀ, ਸਾਡਾ ਪਿੰਡ ਡੁੱਬਦਾ ਸੀ। ਅਸੀਂ ਇਹ ਗੱਲ ਤੇ ਅੜੇ ਹੋਏ ਸੀ ਵੀ ਕੱਛੀ ਜੇ ਟੁੱਟੂ ਤਾਂ ਪਿੰਡ ਡੁੱਬੂ, ਵੀ ਪਿੰਡ ਬਚਣਾ ਜ਼ਰੂਰੀ ਹੈ, ਵੀ ਫਸਲਾਂ ਦਾ ਨੁਕਸਾਨ ਤਾਂ ਹੋ ਗਿਆ ਤੇ ਬੰਦਿਆਂ ਦੇ ਸੱਟਾਂ ਬਹੁਤ ਨੇ ਸਾਡਿਆਂ ਦੇ। ਬਰਨਾਲੇ ਵੀ ਹਸਪਤਾਲ ਦਾਖਲ ਨੇ ਤਿੰਨ ਬੰਦੇ, ਪਰ ਉਹ ਤਰਲੋਚਨ ਸਿੰਘ ਤੇ ਮੇਵਾ ਵੀ ਹਰਮੰਡਲ, ਤਿੰਨ ਬੰਦਿਆਂ ਦੇ ਸੱਟਾਂ ਨੇ।
ਹਰਮੰਡਲ ਹੁਣ ਤੁਸੀਂ ਕੀ ਚਾਹੁੰਦੇ ਸਰਕਾਰ?
ਅਸੀਂ ਤਾਂ ਇਹ ਚਾਹੁੰਦੇ ਆ ਵੀ ਕਿਹੜਾ ਪਾਣੀ ਫਾਲਤੂ ਆ ਰਿਹਾ, ਵੀ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ, ਤੇ ਨਹੀਂ ਤਾਂ ਰਾਤ ਨੂੰ ਜੇ ਬੱਦਲ ਹੋਰ ਪੈ ਗਿਆ ਤਾਂ ਜੋਧਪੁਰ ਡੁੱਬ ਜੂ।
ਬਹੁਤ ਘਰ ਡਿੱਗ ਵੀ ਚੁੱਕੇ ਨੇ, ਬਾਰਾਂ ਤੇਰਾਂ ਘਰ ਡਿੱਗ ਪਏ ਰਮਦਾਸੀਆਂ ਸਿੰਘਾਂ ਦੇ, ਕਿਹੜਾ ਰਾਤ ਨੁਕਸਾਨ ਹੋਇਆ ਇਹ। ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਵੱਧ ਤੋਂ ਵੱਧ ਫਾਇਦਾ ਕੀਤਾ ਜਾਵੇ।
ਬਾਰਿਸ਼ ਜ਼ਿਆਦਾ ਹੋਣ ਕਰਕੇ ਪਿੱਛੇ ਤੋਂ ਪੰਜ ਛੇ ਪਿੰਡਾਂ ਦਾ ਨਜਾਇਜ਼ ਪਾਣੀ ਆ ਗਿਆ, ਜਿਹਦੇ ਮਤਲਬ ਨਾਈ ਵਾਲਾ ਪਿੰਡ ਆਉਂਦਾ ਜੀ ਤੇ ਠੀਕਰੀ ਵਾਲਾ ਆਉਂਦਾ, ਭੋਤਨਾ ਆਉਂਦਾ, ਰੈਸਰ ਆਉਂਦਾ। ਉਹ ਪਿੰਡਾਂ ਦਾ ਨਜਾਇਜ਼ ਪਾਣੀ ਆਉਣ ਕਾਰਨ ਇੱਥੇ ਮੇਨ ਹਾਈਵੇ ਤੇ ਕੋਈ ਪੁਆਇੰਟ ਨਾ ਹੋਣ ਕਾਰਨ ਇੱਥੇ ਆ ਕੇ ਇੱਕ ਟਾਈਮ ਠੱਲ ਲੱਗ ਗਈ। ਠੱਲ ਲੱਗੀ ਵੀ ਤਾਂ ਇੱਥੋਂ ਮਤਲਬ ਜਿਹੜਾ ਸੂਆ ਸੀਗਾ, ਕੱਸੀ ਜਿਹਨੂੰ ਆਪਾਂ ਕਹਿ ਦਈਏ ਵੱਡੀ, ਉਹਦੇ ਵਿੱਚ ਦੀ ਸਾਡਾ ਪਾਣੀ ਦਾ ਨਿਕਾਸ ਹੋ ਰਿਹਾ ਸੀ ਪਿੰਡ ਦਾ। ਇੱਥੇ ਕੀ ਹੋਇਆ ਕਿ ਜੋਧਪੁਰ ਦੇ।